ਹੈਲੋ।
ਹੈਲੋ।
ਹਾਂਜੀ।
ਸੰਦੀਪ, ਮੈਂ ਤੇਰੀ ਪਾਲੀ ਮਾਮੀ ਬੋਲਣ ਡਈ ਆ।
ਹਾਂਜੀ। ਕੌਣ? ਪਾਲੀ ਮਾਮੀ?
ਹਾਂ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂਜੀ ਠੀਕ ਆ, ਤੁਸੀਂ ਸੁਣਾਓ ਆਪਣੀ?
ਸਭ ਪਰਿਵਾਰ ਵਧੀਆ, ਠੀਕ ਠਾਕ, ਅਸੀਂ ਵੀ ਠੀਕ ਆ।
ਤੁਸੀਂ ਮੈਨੂੰ ਕਿੱਦਾਂ ਫੋਨ ਲਾਇਆ?
ਮੈਨੂੰ ਪ੍ਰੀਤ ਨੇ ਦੱਸਿਆ ਸੀ ਵੀ ਸੰਦੀਪ ਮੇਰੇ ਲਾਗੇ ਹੀ ਵਿਆਹੀ ਆ। ਨਾਲੇ ਮੈਂ ਤੇਰਾ ਨੰਬਰ ਲਿਆ, ਮੈਂ ਕਿਹਾ ਚੱਲ ਰਾਜੀ ਬਾਜੀ ਕਰ ਲਿਆ ਕਰੂੰਗੀ।
ਠੀਕ। ਠੀਕ ਆ, ਠੀਕ ਆ।
ਤੇ ਮੇਰੀ ਗੱਲ ਸੁਣ, ਮੇਰੀ ਪ੍ਰੀਤ ਨਾਲ ਗੱਲ ਕਰਵਾ ਦੇ, ਕਰਵਾ ਸਕਦੀ ਆ?
ਹਾਂਜੀ। ਪ੍ਰੀਤ ਨਾਲ ਗੱਲ ਤੁਸੀਂ ਪ੍ਰੀਤ ਦੇ ਫੋਨ ਤੇ ਲਾ ਲੈਣਾ ਸੀ, ਮੈਂ ਤੇ ਆਪਣੇ ਘਰ ਵਾਂ ਤੇ ਇਸ ਵੇਲੇ ਸਾਰੇ ਬੂਹੇ ਬਾਹੇ ਬੰਦ ਕਰਕੇ ਸੁੱਤੇ ਹੁੰਦੇ ਆ।
ਉਹ ਨਾ ਉਹਦਾ ਫੋਨ ਖਰਾਬ ਹੋਇਆ ਥੋੜਾ ਜਿਹਾ, ਤੇ ਤਾਂ ਕਰਕੇ ਤੇਰਾ ਨੰਬਰ ਦੇ ਕੇ ਗਈ ਸੀ।
ਨੰਬਰ ਤੇ ਵਿੱਕੀ ਦਾ ਵੀ ਹੋਣਾ ਹੀ ਆ ਤੁਹਾਡੇ ਕੋਲ ਉਹਦਾ।
ਨਹੀਂ, ਵਿੱਕੀ ਦਾ ਨਹੀਂ ਆ ਮੇਰੇ ਕੋਲ ਨੰਬਰ ਹੈਗਾ, ਆ ਤੇਰਾ ਨੰਬਰ ਲਿਆ ਸੀ ਮੈਂ ਓਦਾਂ ਰਾਜੀ ਬਾਜੀ ਕਰਨ ਨੂੰ, ਤੇ ਮੈਂ ਚੱਲ ਤੇਰੇ ਕੋਲ ਹੀ ਕਰਵਾ ਲੈਨੀ ਆ।
ਠੀਕ ਆ। ਤੇ ਪ੍ਰੀਤ ਵੈਸੇ ਵੀ ਨਾ ਘਰ ਨਹੀਂ ਹੈਗੀ ਸੱਚ ਮਾਮੀ ਜੀ।
ਗਈ ਕਿਤੇ?
ਹਾਂ, ਮੈਨੂੰ ਲੱਗਦਾ ਉਹ ਕਿਤੇ ਗਈ ਆ, ਮੈਂ ਇਹਨੂੰ ਜਾਂਦੀ ਨੂੰ ਵੇਖਿਆ ਸੀ।
ਅੱਛਾ ਚੱਲ ਮੇਰੀ ਗੱਲ ਸੁਣ, ਜਦੋਂ ਆਊਗੀ ਨਾ ਤੇ ਉਹਨੂੰ ਕਹੀਂ ਵੀ ਤੇਰੀ ਮੰਮੀ ਠੀਕ ਨਹੀਂ ਆ ਤੇ ਮੈਨੂੰ ਮਿਲਣ ਆਵੇ।
ਹਾਂ।
ਅਵਲ ਤੇ ਅੱਜ ਹੀ ਆਵੇ, ਜੇ ਅੱਜ ਨਹੀਂ ਤੇ ਕੱਲ ਨੂੰ ਜ਼ਰੂਰ ਆਵੇ।
ਠੀਕ ਆ, ਕੋਈ ਨਹੀਂ, ਮੈਂ ਤੁਹਾਡਾ ਸੁਨਾਹ ਦੇ ਦੂੰਗੀ।
ਮੇਰਾ ਸੁਨਾਹ ਜ਼ਰੂਰ ਦਵੀਂ ਵੀ ਮੈਨੂੰ ਅੱਜ ਜਾਂ ਕੱਲ ਮਿਲਣ ਜ਼ਰੂਰ ਆਵੇ।
ਠੀਕ ਆ।
ਚੱਲ ਠੀਕ ਆ।
ਆਵਾਜ਼ ਤੋਂ ਤੇ ਲੱਗਣ ਨਹੀਂ ਡਿਆ ਕਿ ਮਾਮੀ ਠੀਕ ਨਹੀਂ ਆ, ਪਰ ਚੱਕਰ ਕੋਈ ਨਾ ਕੋਈ ਹੈਗਾ। ਕਮ ਸੇ ਕਮ ਪ੍ਰੀਤ ਦੀ ਸੱਸ ਦਾ ਵੀ ਨੰਬਰ ਹੈਗਾ, ਵਿੱਕੀ ਦਾ ਵੀ ਹੈਗਾ ਹੋਊਗਾ। ਮੇਰੇ ਫੋਨ ਤੇ ਅਚਾਨਕ ਇੱਦਾਂ ਫੋਨ ਲਾ ਲਿਆ। ਨਾਲੇ ਜਿਹੜੀ ਰਾਜੀ ਬਾਜੀ ਮੇਰੀ ਤੁਸੀਂ ਪੁੱਛਣੀ ਆ, ਜਿੰਨੀ ਕੁ ਪੁੱਛਣੀ ਆ, ਉਹ ਤੇ ਮੈਨੂੰ ਪਤਾ ਹੀ ਆ। ਮੈਨੂੰ ਕਿਹੜੀਆਂ ਭੁੱਲ ਗਈਆਂ ਉਹ ਵਾਲੇ ਦਿਨ। ਇਹ ਤੇ ਹੁਣ ਮੇਰੀ ਭਲਮਾਨਸੀ ਆ ਨਾ ਕਿ ਮੈਂ ਤੁਹਾਨੂੰ ਅੱਗੇ ਕੁਛ ਬੋਲਿਆ ਨਹੀਂ ਆ, ਨਹੀਂ ਤੇ ਜੋ ਤੁਸੀਂ ਸਾਡੇ ਨਾਲ ਕੀਤਾ ਮੈਨੂੰ ਕਿਹੜਾ ਭੁੱਲ ਗਿਆ। ਅੱਜ ਵੀ ਉਹ ਦਿਨ ਯਾਦ ਆ ਜਿੱਦਣ ਮੇਰੀ ਮਾਂ ਰੋਂਦੀ ਉੱਥੋਂ ਨਿਕਲੀ ਸੀ, ਇਹ ਸਹੁੰ ਪਾਈ ਸੀ ਕਿ ਅੱਜ ਤੋਂ ਬਾਅਦ ਉੱਥੇ ਵੜਨਾ ਨਹੀਂ। ਇਹਨੂੰ ਕਹਿੰਦੇ ਆ ਨਾ, ਜੋ ਲੈਣੀਆਂ ਦੇਣੀਆਂ ਰੱਬ ਇੱਥੇ ਪੂਰੀਆਂ ਕਰ ਲੈਂਦਾ। ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਹੋ ਗਏ ਰੈਡੀ?
ਹਾਂ ਹਾਂ, ਬਸ ਹੋ ਗਿਆ ਸਮਝ।
ਸਮਝ ਮਤਲਬ ਕਿ ਹਾਲੇ ਟਾਈਮ ਲੱਗੂਗਾ।
ਉਹ ਬਸ ਹੋ ਗਿਆ, ਤੇਰੇ ਨਾਲੋਂ ਪਹਿਲਾਂ ਨਿਕਲ ਆਉਣਾ ਮੈਂ।
ਕਦੀ ਵਾਸਤੇ ਵੀ ਨਹੀਂ ਤੁਸੀਂ ਪਹਿਲਾਂ ਨਿਕਲ ਸਕਦੇ।
ਮੈਂ ਕਿਹਾ ਤੂੰ ਸ਼ਰਤ ਰੱਖ ਲਾ ਮੇਰੇ ਨਾਲ।
ਚਲ ਆ ਜਾਓ ਫਿਰ ਛੇਤੀ, ਮੈਂ ਬਾਹਰ ਵੇਟ ਕਰਨ ਡਈ ਆ।
ਆ ਗਿਆ ਆ ਗਿਆ। ਬਾਜ ਕਿੱਥੇ ਆ?
ਹਾਂ, ਇੱਥੇ ਹੀ ਪਿਆ ਜੇ। ਜੀਤਾ, ਵੇਖ ਫਿਰ ਕਿੱਦਾਂ ਦਾ ਲੱਗਣ ਡਿਆ ਸੂਟ?
ਬਹੁਤਾ ਹੀ ਸੋਹਣਾ ਲੱਗਣ ਡਿਆ ਭਾਬੀ, ਕਿਤੇ ਨਜ਼ਰ ਹੀ ਨਾ ਲੱਗ ਜੇ ਮੇਰੀ।
ਨਹੀਂ ਲੱਗਦੀ, ਤੂੰ ਆਪਣੇ ਹੱਥਾਂ ਨਾਲ ਤੇ ਇੰਨਾ ਸੋਹਣਾ ਸੀਤਾ ਆ ਤੇ ਤੇਰੇ ਸੀਤੇ ਸੂਟ ਨੂੰ ਥੋੜੀ ਨਜ਼ਰ ਲੱਗ ਜੂਗੀ।
ਐ ਫਿੱਟ ਫਾਟ ਆਇਆ ਪੂਰਾ।
ਵੈ ਮੰਨਣਾ ਪਊ ਤੇਰੀ ਸਟਿਚਿੰਗ ਨੂੰ, ਜਾਨ ਪਾ ਕੇ ਰੱਖ ਦਿੰਨੀ ਆ ਕੱਪੜੇ ਦੇ ਵਿੱਚ। ਹੈ ਭਾਵੇਂ ਸਸਤਾ ਜਿਹਾ ਹੀ ਸੀ, ਪਰ ਵੇਖ ਲੈ ਕਿੱਡਾ ਸੋਹਣਾ ਤੂੰ ਤਿਆਰ ਕਰ ਦਿੱਤਾ।
ਨਹੀਂ ਨਾ, ਮੇਰੇ ਇਕੱਲੇ ਸੀਨ 'ਚ ਥੋੜੀ ਨਾ ਇਦਾਂ ਜਾਨ ਪਈ ਆ, ਤੁਹਾਡੇ ਪਾਉਣ 'ਚ ਵੀ ਤੇ ਜਾਨ ਪਈ, ਤੁਹਾਨੂੰ ਸੋਹਣੇ ਵੀ ਤੇ ਲੱਗਣ ਡੇ ਆ ਨਾ, ਤੁਹਾਨੂੰ ਹਰ ਇੱਕ ਫੱਬ ਜਾਂਦਾ।
ਚੱਲ ਠੀਕ ਆ, ਤੇਰਾ ਸੂਟ ਵੀ ਤਿਆਰ ਹੋ ਹੀ ਗਿਆ ਵਾ। ਮੈਂ ਤੇ ਆਨੀ ਆ ਤੂੰ ਵੀ ਪਾ ਆਪਣਾ ਸੂਟ ਤੇ ਚੱਲ ਸਾਡੇ ਨਾਲ ਹੀ।
ਨਹੀਂ ਭਾਬੀ, ਤੁਸੀਂ ਚੱਲ ਜਾਓ, ਮੇਰਾ ਨੀ ਜੀ ਕਰਦਾ ਜਾਣ ਨੂੰ।
ਮੇਰਾ ਜੀ ਕਰਨ ਡਿਆ ਕਿ ਤੂੰ ਨਾਲ ਜਾਵੇਂ ਤੇ ਤੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ।
ਚੱਲ ਜਾਂਗੀ ਫੇਰ ਕਿਤੇ ਚੱਲ ਜਾਂਗੀ ਨਾ, ਹੁਣ ਫਿਰ ਮੰਮੀ ਵੀ ਘਰ ਇਕੱਲੇ ਆ ਤੇ ਤੁਸੀਂ ਸਗੋਂ ਜਾਓਗੇ ਮੋਟਰਸਾਈਕਲ ਤੇ, ਇੱਕ ਤੇ ਜਾਣਾ ਔਖੇ ਹੋ ਕੇ ਜਾਵਾਂਗੇ ਤੇ ਦੂਜਾ ਤੁਸੀਂ ਰਾਤ ਰਹਿ ਕੇ ਆਓਗੇ ਤੇ ਚੱਲ ਪਿੱਛੇ ਕੋਈ ਫਿਕਰ ਤਾਂ ਨਾ ਹੋਏਗੀ।
ਚੱਲ ਇਹ ਵੀ ਠੀਕ ਆ, ਪਰ ਜਦੋਂ ਮੇਰੇ ਵੀਰ ਦਾ ਵਿਆਹ ਹੋਇਆ ਨਾ, ਉਦੋਂ ਮੈਂ ਕੋਈ ਗੱਲ ਨਹੀਂ ਸੁਣਨੀ। ਤੈਨੂੰ ਮੈਂ ਦਸ ਦਿਨ ਪਹਿਲਾਂ ਹੀ ਆਪਣੇ ਨਾਲ ਲੈ ਜਾਣਾ, ਠੀਕ ਆ ਨਾ?
ਕੋਈ ਨੀ ਬਾਬਾ, ਉਦੋਂ ਦੀ ਉਦੋਂ ਵੇਖੀ ਜਾਊਗੀ ਤੁਸੀਂ।
ਹੋਰ ਹੁਣ ਮੈਂ ਘਰ ਵੇਖਣ ਚੱਲੀ ਆ ਨਾ, ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਵਿਚਾਰੇ ਨੂੰ ਮਸਾਂ ਹੀ ਰੱਬ ਨੇ ਘਰ ਦਿੱਤਾ ਆ। ਮਿੱਟੀ ਪਾ ਪਾ ਖੱਪ ਗਏ ਸੀ, ਬਾਲਿਆਂ ਵਾਲੇ ਕਮਰੇ ਹੁੰਦੇ ਸੀ ਨਾ, ਚੋਂਦੇ ਬੜੇ ਹੁੰਦੇ ਸੀ ਬਰਸਾਤਾਂ ਦੇ ਵਿੱਚ। ਤੇ ਹੁਣ ਵੇਖੀ ਐਤਕੀ ਬਰਸਾਤਾਂ ਕਿੰਨੀਆਂ ਵਧੀਆ ਨਿਕਲਣੀਆਂ ਉਹਨਾਂ ਦੀਆਂ।
ਚੱਲ
ਤੇ ਮੈਂ ਤੇ ਆਨੀ ਆ ਜਿੱਦਾਂ ਘਰ ਬਣ ਗਿਆ ਨਾ, ਏਦਾਂ ਹੀ ਹੁਣ ਮੇਰੇ ਵੀਰ ਜੀ ਨੂੰ ਇੱਕ ਸੋਹਣੀ ਜਿਹੀ ਵਹੁਟੀ ਮਿਲ ਜੇ, ਮੈਨੂੰ ਵੀ ਮੇਰੀ ਭਾਬੀ ਮਿਲ ਜੇ, ਹਨਾ?
ਜ਼ਰੂਰ ਮਿਲੇਗੀ। ਤੇ ਹੁਣ ਮੇਰੀ ਗੱਲ ਸੁਣੋ, ਤੁਸੀਂ ਪਿੱਛੇ ਧਿਆਨ ਨਾ ਰੱਖਿਓ ਚੰਗਾ, ਮੰਮੀ ਤੇ ਮੈਂ ਸਾਡੀ ਫਿਕਰ ਨਾ ਕਰਿਓ, ਦੋਵਾਂ ਜਣੇ ਦਾ ਅਸੀਂ ਰਹਿ ਲੈਣਾ। ਤੁਸੀਂ ਭਾਵੇਂ ਇੱਕ ਰਾਤ ਛੱਡ ਕੇ ਭਾਵੇਂ ਦੋ ਰਾਤਾਂ ਰਹਿ ਆਇਓ ਤੇ ਚੰਗੀ ਤਰ੍ਹਾਂ ਰੀਝ ਨਾਲ ਰਹਿ ਕੇ ਆਇਓ ਤੇ ਗੱਲਾਂ ਬਾਤਾਂ ਕਰਕੇ ਆਇਓ ਉਹਨਾਂ ਨਾਲ, ਠੀਕ ਹੈ ਨਾ?
ਚੰਗਾ ਠੀਕ ਆ, ਚੱਲ ਠੀਕ ਆ ਫਿਰ।
ਹਾਂ ਠੀਕ ਹੈ।
ਉਹ ਤੇਰੇ ਵੀਰ ਜੀ ਵੀ ਆ ਹੀ ਗਏ।
ਚੱਲ ਬਈ ਚੱਲ ਮੈਡਮੇ, ਚਾਬੀ ਕਿੱਥੇ ਮੋਟਰਸਾਈਕਲ ਦੀ?
ਚਾਬੀ ਉੱਥੇ ਹੀ ਟੰਗੀ ਹੁੰਦੀ ਆ, ਤੁਸੀਂ ਲਾਹ ਕੇ ਨਹੀਂ ਲਿਆਏ?
ਉੱਥੇ ਨਹੀਂ ਹੈਗੀ, ਆਓ ਪਈ ਆ।
ਚਲੋ ਮੈਂ ਆਪਣਾ ਪਰਸ ਫੜ ਲਾਂ।
ਮੈਂ ਵੇਖਿਆ, ਆਖਿਆ ਨਾ ਤੈਨੂੰ ਤੂੰ ਲੇਟ ਹੋ ਜਾਣਾ ਈ ਓ।
ਨਹੀਂ ਹੁੰਦੀ ਜੀ ਤਾਂ ਮੈਨੂੰ ਤੇ ਚੇਤਾ ਆਇਆ, ਮੈਂ ਤੇ ਦੱਸਣਾ ਹੀ ਭੁੱਲ ਗਈ।
ਹਾਂਜੀ ਭਾਬੀ।
ਤੂੰ ਨਾ ਪ੍ਰੀਤ ਨੂੰ ਮਾੜਾ ਜਿਹਾ ਸੁਨਾ ਦੇਵੇਂਗੀ?
ਕਿਹੜਾ ਸੁਣਾ ਭਾਬੀ?
ਉਹਨੂੰ ਇਹ ਕਹੀਂ ਕਿ ਉਹਦੀ ਮੰਮੀ ਦਾ ਫੋਨ ਆਇਆ ਸੀ ਕਿ ਉਹ ਠੀਕ ਨਹੀਂ ਆ ਜ਼ਿਆਦਾ ਹੀ, ਤੇ ਉਹ ਕਹਿੰਦੀ ਸੀ ਜ਼ਰੂਰੀ ਮੈਨੂੰ ਆ ਕੇ ਤੇ ਉਹ ਮਿਲ ਜੇ।
ਫੋਨ ਆਇਆ? ਉਹ ਕਿਹੜੇ ਵੇਲੇ?
ਅੱਜ ਤੇ ਮੈਂ ਬਾਹਰ ਬੈਠੀ ਸੀ ਨਾ, ਉਦੋਂ ਆਇਆ ਸੀ ਫੋਨ, ਤੇ ਮੈਂ ਤੇ ਬਹਾਨਾ ਲਾਤਾ, ਮੈਂ ਕਿਹਾ ਪ੍ਰੀਤ ਘਰ ਨਹੀਂ ਕਿਤੇ ਗਈ ਆ, ਤੈਨੂੰ ਤੇ ਪਤਾ ਹੀ ਆ ਮੈਂ ਤੇ ਉੱਧਰ ਜਾਂਦੀ ਨਹੀਂ ਆ, ਜੇ ਮੈਂ ਉੱਧਰ ਗਈ ਤੇ ਚੰਗਾ ਜਿਹਾ ਨਹੀਂ ਲੱਗਣਾ, ਇਹ ਕਰਕੇ ਤੂੰ ਜਾ ਕੇ ਸੁਨਾ ਦੇਵੀਂ ਚੰਗਾ।
ਅੱਛਾ ਕੋਈ ਨੀ, ਮੈਂ ਦੇ ਦਾਂਗੀ ਸੁਣਾ।
ਚੇਤੇ ਨਾਲ ਹੁਣੇ ਜਾ ਕੇ ਸੁਨਾ ਦੇ ਆ ਫਿਰ, ਚੇਤਾ ਨਾ ਭੁੱਲ ਜੇ।
ਹਾਂ ਹਾਂ ਚਲੋ ਤੁਸੀਂ, ਮੈਂ ਦੇ ਦਿੰਨੀ ਸੁਣਾ, ਕੋਈ ਨੀ। ਧਿਆਨ ਨਾਲ ਜਾਇਓ ਚੰਗਾ, ਨੇਰੀ ਬੜੀ ਚੜੀ ਆ।
ਠੀਕ ਆ,
ਚੱਲ ਚੱਲੀਏ। ਓਏ ਆ ਜਾਓ, ਬਹਿ ਜਾਓ, ਗੱਲਾਂ ਨੀ ਕਿਉਂ ਗੱਲ ਲੜੀਓ।
ਚੱਲ ਠੀਕ ਆ ਫਿਰ, ਅਸੀਂ ਚੱਲੇ ਆ। ਹੈਂ।
ਹਾਏ ਹਾਏ, ਵੱਲਾਂ ਸੁੱਕ ਹੀ ਚੱਲੀਆਂ ਵਾ, ਜਿੰਨਾ ਮਰਜ਼ੀ ਪਾਣੀ ਪਾ ਲਈਏ ਫੇਰ ਉਹ ਹਾਲ ਆ। ਪਹਿਲਾਂ ਪਾਣੀ ਪਾਵਾਂ ਇਹਨਾਂ ਨੂੰ। ਹਾਏ ਹਾਏ ਵੇ ਰੱਬਾ, ਬੰਦੇ ਵਾਲੀ ਹੱਦ ਹੀ ਹੋਈ ਪਈ ਆ। ਜੇ ਬੰਦਾ ਨਹਾਉਂਦਾ ਵਾ, ਇੱਕ ਬੱਤੀ ਵੇਲੇ ਇੱਕ ਵੇਲੇ ਆਉਂਦੀ ਆ ਤੇ ਮੋਟਰ ਦਾ ਸੁੱਚ ਛੱਡ ਦਿੰਦਾ ਵਾ ਵੀ ਟੈਂਕੀ ਭਰ ਜੇ। ਆਪਣੀ ਬੇਬੇ ਭਰ ਕੇ ਵੀ ਨਹੀਂ ਗਿਆ ਟੈਂਕੀ, ਮੈਨੂੰ ਹੀ ਖਰੇ ਚਲਾਉਣੀ ਪੈਣੀ ਆ। ਹਾਏ ਹਾਏ, ਇਹਨੂੰ ਕੀ ਹੋ ਗਿਆ ਹੁਣ? ਹਾਏ, ਕਿਤੇ ਹਵਾ ਤਾਂ ਨਹੀਂ ਲੈ ਗਈ। ਤਾਰਾਂ ਵੇਖਾਂ ਹੁਣ, ਕੋ ਹਾਲ ਨਹੀਂ ਇਹ ਬੰਦੇ ਦਾ। ਲੈ ਹਾਏ ਵੇ ਮੇਰੇ ਰੱਬਾ, ਇਹ ਬੰਦੇ ਨੂੰ ਪਤਾ ਨਹੀਂ, ਮੈਂ ਸੌ ਵਾਰੀ ਕਿਹਾ ਵੇ ਢੰਗ ਦੀ ਤਾਰ ਪਾ ਲਾ ਪਾ ਲਾ, ਪਰ ਇਹ ਬੰਦਾ ਤੇ ਧਿਆਨ ਹੀ ਨਹੀਂ ਦਿੰਦਾ। ਆ ਤਾਰ ਪਾ ਦਿੰਦਾ ਡੁਪਲੀਕੇਟ ਜੀ, ਉਹ ਸੜ ਜਾਂਦੀ, ਜੋੜ ਲਾ ਜਾਂਦਾ ਵਾ। ਇਹ ਬੰਦੇ ਨੇ ਨਾ ਤੇ ਸੱਚੀ ਮੈਨੂੰ ਧਰਮ ਨਾਲ ਖਾ ਹੀ ਲਿਆ ਵਾ। ਜੇ ਮੰਜੇ ਦਾ ਵਾਣ ਆਖਿਆ ਹੀ ਉਹ ਉਹ ਹਫਤਾ ਹੋ ਗਿਆ ਰੌਲਾ ਪਾਉਂਦੀ ਨੂੰ, ਕਿਤੇ ਉਹ ਨਹੀਂ ਲਿਆ ਕੇ ਦਿੱਤਾ। ਤਾਰਾਂ ਕਿੱਦਾਂ ਨੰਗੀਆਂ ਪਈਆਂ ਵਾ, ਕੀ ਪਤਾ ਕਿਹੜੇ ਐਸਾਂ 'ਚ ਰਹਿੰਦਾ ਏ। ਇਹਨੇ ਧਿਆਨ ਨਹੀਂ ਦੇਣਾ। ਹੁਣ ਮੇਰਾ ਸਾਰਾ ਦਿਨ ਕਿੱਦਾਂ ਲੰਘਣਾ ਪਾਣੀ ਤੋਂ ਬਗੈਰ? ਸਾਰਾ ਕੰਮ ਪਿਆ ਰਹਿਣਾ ਵਾ। ਕਿੱਥੋਂ ਹੁਣ ਪਾਣੀ ਢੋ ਢੋ ਲਿਆਉਂਗੀ? ਕੋ ਹਾਲ ਨਹੀਂ ਇਹ ਤਾਂ ਬੰਦੇ ਦਾ।
ਚਾਚੀ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਹੁਣ ਤੂੰ ਕੱਲ ਗਈ ਆ ਤੇ ਅੱਜ ਆ ਵੀ ਗਈ, ਸੁੱਖ ਤੇ ਹੈ?
ਕਿਉਂ ਚਾਚੀ, ਮੈਂ ਆ ਨਹੀਂ ਸਕਦੀ?
ਆ ਸਕਦੀ, ਅੰਦਰ ਆ। ਵੇਖ ਕੇ ਮਨ ਜਿਹਾ ਡਰ ਜਾਂਦਾ ਵਾ ਵੀ ਪਤਾ ਨਹੀਂ ਕੀ ਗੱਲ ਹੋਈ।
ਚਾਚੀ ਜੀ, ਅੰਦਰ ਕੀ ਆਉਣਾ ਵਾ?
ਕਿਉਂ?
ਉਹ ਮੈਨੂੰ ਤੁਸੀਂ ਮੇਰਾ ਸੋਨਾ ਦੇ ਦਿਓ।
ਸੋਨਾ ਦੇ ਦਿਓ?
ਹਾਂਜੀ।
ਨਹੀਂ, ਤੂੰ ਤੇ ਕਹਿੰਦੀ ਸੀ ਮੈਂ ਵੀਹਾਂ ਪੱਚੀਆਂ ਦਿਨਾਂ ਤੱਕ ਖੜੂੰਗੀ, ਤੇ ਤੂੰ ਤੇ ਭੌਂਦੇ ਪੈਰੀ ਆ ਗਈ ਆ।
ਚਾਚੀ ਜੀ, ਮੈਂ ਵੀਹਾਂ ਪੱਚੀਆਂ ਦਿਨਾਂ ਤੱਕ ਤੇ ਨਹੀਂ ਸੀ ਗਿਆ, ਮੈਂ ਦਸ ਪੰਦਰਾਂ ਦਿਨਾਂ ਤੱਕ ਗਿਆ ਸੀ ਤੇ ਮੈਨੂੰ ਹੁਣ ਲੋੜ ਪੈ ਗਈ ਆ ਤੇ ਮੈਂ ਲੈਣ ਆ ਗਈ ਆ।
ਹਾਏ ਹਾਏ, ਇੰਨੀ ਵੀ ਕੀ ਲੋੜ ਤੈਨੂੰ ਪੈ ਗਈ ਆ? ਧੀਏ ਮੇਰੀ ਗੱਲ ਸੁਣ, ਮੈਂ ਤੇ ਆਖਿਆ ਸੀ ਵੀਹਾਂ ਪੱਚੀਆਂ ਦਿਨਾਂ ਤੱਕ ਖੜੂਗੀ ਤੇ ਮੈਂ ਪੰਦਰਾਂ ਦਿਨਾਂ ਵਾਸਤੇ ਗਹਿਣੇ ਪਾਤਾ, ਮੈਨੂੰ ਵੀ ਕੋਈ ਜ਼ਰੂਰਤ ਹੀ ਪੈ ਗਈ ਸੀ।
ਹੱਦ ਆ ਚਾਚੀ ਜੀ ਤੁਹਾਡੇ ਵਾਲੇ, ਤੁਸੀਂ ਮੈਨੂੰ ਪੁੱਛਿਆ ਜੇ ਕਿ ਮੈਂ ਗਹਿਣੇ ਪਾਉਣਾ ਵਾ ਤੇ ਸਮਾਨ ਗਹਿਣੇ ਪਾਵਾਂ ਕਿ ਜਾਂ ਨਾ ਪਾਵਾਂ? ਬਿਨਾਂ ਪੁੱਛੇ ਗਹਿਣੇ ਪਾ ਦਿੱਤਾ ਜੇ।
ਹਾਏ ਹਾਏ, ਨੀ ਤੂੰ ਤੇ ਗਰਮੀ ਬੜੀ ਹੋਈ ਆ। ਨਾਲੇ ਮੈਂ ਘਰ 'ਚ ਕੀਮਤੀ ਚੀਜ਼ ਇੰਨਾ ਚਿਰ ਰੱਖ ਸਕਦੀ ਆ? ਨਾਲੇ ਮੈਂ ਕਿਹਾ ਉਹ ਸਾਂਭੀ ਰਹੂਗੀ ਤੇ ਨਾਲੇ ਮੈਂ ਉੱਤੇ ਪੈਸੇ ਚੁੱਕੇ ਹੁਣ।
ਅੱਛਾ, ਹੁਣ ਮੈਨੂੰ ਪਤਾ ਲੱਗਾ, ਐਵੇਂ ਤੇ ਨਹੀਂ ਸੀ ਤੁਸੀਂ ਮੇਰੇ ਨਾਲ ਇੰਨੇ ਮਿੱਠੇ ਪਿਆਰੇ ਬਣੇ, ਤੁਹਾਨੂੰ ਲੋੜ ਹੋਣੀ ਆ ਤੇ ਝੱਕ ਦੇਣੀ ਚੁੱਕੀ ਗਹਿਣੇ ਪਾ ਦਿੱਤਾ ਆ।
ਨੀ ਪ੍ਰੀਤ, ਤਰਲੇ ਤਾਂ ਤੂੰ ਲੈਂਦੀ ਹਾਂ ਵੀ ਚਾਚੀ ਮੇਰਾ ਗਹਿਣਾ ਰੱਖ ਲਾ। ਮੈਂ ਤਾਂ ਤੈਨੂੰ ਪਹਿਲਾਂ ਵੀ ਜਵਾਬ ਦਿੱਤਾ ਸੀ ਵੀ ਭਾਈ ਮੈਂ ਇਹੋ ਜਿਹੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਣੀਆਂ। ਤੂੰ ਮੇਰੇ ਗਾੜੀ ਤਰਲਾ ਲਿਆ ਤੇ ਮੈਂ ਗਹਿਣਾ ਰੱਖਿਆ, ਨਹੀਂ ਤੇ ਮੈਨੂੰ ਕੀ ਲੋੜ ਸੀ ਰੱਖਣ ਦੀ? ਮੈਂ ਨਹੀਂ ਇਹੋ ਜਿਹੀ ਚੀਜ਼ਾਂ ਦਾ ਲਾਲਚ ਕਰਦੀ।
ਮੇਰੀ ਗੱਲ ਸੁਣੋ, ਮੈਨੂੰ ਤੁਹਾਡੇ ਤੇ ਯਕੀਨ ਸੀ ਤਾਂ ਹੀ ਮੈਂ ਤੁਹਾਨੂੰ ਫੜਾ ਕੇ ਗਈ ਆ, ਪਰ ਇਹਦਾ ਮਤਲਬ ਇਹ ਤੇ ਨਹੀਂ ਨਾ ਕਿ ਤੁਸੀਂ ਚੁੱਪ ਕੀਤੇ ਜੋ ਮਰਜ਼ੀ ਕਰੀ ਜਾਓ। ਇਹਦਾ ਮਤਲਬ ਕਿ ਕੱਲ ਨੂੰ ਤੁਸੀਂ ਵੇਚ ਵੀ ਦਿੰਦੇ ਤੇ ਤੁਸੀਂ ਕਹਿਣਾ ਸੀ ਮੈਂ ਵੇਚ ਦਿੱਤਾ, ਫਿਰ ਕਾਹਦੀ ਆਖਰ ਆ ਗਈ ਆ?
ਹਾਂ ਹਾਏ ਕੁੜੇ, ਕਿੱਦਾਂ ਦੀ ਗੱਲ ਕਰਤੀ ਆ? ਤੇਰੇ ਨਾਲ ਮੈਂ ਇੰਨਾ ਕਰਦੀ, ਮੈਂ ਕੋ ਤੇਰਾ ਗਹਿਣਾ ਵੇਚਦੀ? ਉਹ ਤੇ ਜ਼ਰੂਰਤ ਪੈ ਗਈ, ਮੈਂ ਤਾਂ ਦਿੱਤਾ।
ਹਾਏ ਰੱਬਾ, ਜੇ ਤੁਹਾਨੂੰ ਜ਼ਰੂਰਤ ਵੀ ਪੈ ਗਈ ਸੀ, ਕਮ ਸੇ ਕਮ ਮੈਨੂੰ ਪੁੱਛ ਤੇ ਲੈਂਦੇ।
ਨੀ ਚੁੱਪ ਕਰ ਜਾ, ਬਹੁਤਾ ਰੌਲਾ ਪਾਉਣ ਦੀ ਜ਼ਰੂਰਤ ਨਹੀਂ ਆ। ਬਗਾਨੇ ਬੰਦੇ ਬਾਹਰ ਬੈਠੇ ਆ, ਮੇਰੀ ਵੀ ਇੱਥੇ ਇੱਜ਼ਤ ਵਾ। ਤੂੰ ਮੈਨੂੰ ਪੰਦਰਾਂ ਦਿਨਾਂ ਦਾ ਵਕਬਾ ਦਿੱਤਾ ਸੀ ਨਾ, ਤੇ ਪੰਦਰਾਂ ਦਿਨਾਂ ਤੱਕ ਤੂੰ ਆ ਜੀ ਤੇ ਤੇਰਾ ਗਹਿਣਾ ਜਿੱਥੋਂ ਮਰਜ਼ੀ ਮੈਂ ਛਡਾ ਕੇ ਦਵਾਂ, ਤੇ ਬਹੁਤੀਆਂ ਗੱਲਾਂ ਮੈਂ ਸੁਣਦੀ ਨਹੀਂ ਹੁੰਦੀ, ਠੀਕ ਆ? ਆ ਗਈ ਵੱਡੀ ਰੌਲਾ ਪਾਉਣ ਇੱਥੇ ਤੂੰ, ਇੱਥੇ ਜਲੂਸ ਕੱਢਣਾ ਮੇਰਾ, ਕੀ ਆਖਣਗੇ ਮੈਨੂੰ?
ਵਾਹ ਚਾਚੀ ਵਾਹ, ਆਪਣੇ ਤੇ ਤੂੰ ਰੰਗ ਵਿਖਾ ਹੀ ਦਿੱਤੇ ਆ ਨਾ ਫਿਰ।
ਨੀ ਕਾਹਦੇ ਰੰਗ ਵਿਖਾਤੇ ਤੈਨੂੰ ਹੈ? ਜਦੋਂ ਤੇਰਾ ਸਮਾਨ ਸਾਂਭਿਆ ਸੀ ਉਦੋਂ ਚਾਚੀ ਚਾਚੀ, ਜਦੋਂ ਤੈਨੂੰ ਚੰਗੀਆਂ ਸਲਾਹਾਂ ਦਿੰਦੀ ਆ ਉਦੋਂ ਤੇਰੀ ਚਾਚੀ ਹਾਂ, ਉਦੋਂ ਤੇ ਆਂਦੀ ਸੀ ਮੇਰੀ ਮਾਵਾਂ ਨੂੰ ਵੱਧ ਕੇ ਆ। ਅੱਜ ਤੂੰ ਮੇਰੇ ਸਿਰ ਤੇ ਆਣ ਕੇ ਤੇ ਨੱਚਣ ਲੱਗ ਗਈ ਆ। ਆਹ ਚੰਗੀ ਕਰਤੂਤ ਕਰਨ ਡਈ ਆ। ਨੀ ਉਹ ਜਾਂਦਾ ਤੇਰਾ ਪੇਕੇ ਘਰ ਨੂੰ ਰਾਹ ਤੇ ਉਹ ਜਾਂਦਾ ਸਹੁਰਿਆਂ ਨੂੰ, ਜਿੱਧਰ ਨੂੰ ਮਰਜ਼ੀ ਚੱਲ ਜਾ ਤੇ ਪੰਦਰਾਂ ਦਿਨਾਂ ਨੂੰ ਆਵੀਂ ਤੇ ਆਪਣਾ ਗਹਿਣਾ ਲੈ ਜੀ, ਠੀਕ ਆ? ਤੇ ਬਹੁਤੀਆਂ ਗੱਲਾਂ ਨਹੀਂ ਕਰਨ ਦੀ ਲੋੜ ਤੇ ਤਿੱਤਰ ਹੋ ਇਥੋਂ। ਵੇਖੀ ਕੀ ਜਾਨੀ ਮੇਰੇ ਵੱਲ ਨੂੰ, ਨਿਕਲ। ਆਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ।
ਗਲਤੀ ਤੇ ਫਿਰ ਮੇਰੀ ਸੀ ਨਾ ਜਿਹੜੀ ਤੁਹਾਨੂੰ ਆਪਣਾ ਸਮਾਨ ਫੜਾ ਗਈ ਆ।
ਨਹੀਂ ਜਾ ਜਾ।
ਹੁਣ ਹੁਣ ਤੁਹਾਨੂੰ ਵੀ ਗੱਲਾਂ ਆਉਣ ਡੈ ਪਈਆਂ ਵਾ।
ਨੀ ਤੂੰ ਜਾਨੀ ਆ ਕਿ ਨਹੀਂ ਕਿ ਤੈਨੂੰ ਮੈਂ ਦੂਜੀ ਤਰ੍ਹਾਂ ਕੱਢਾਂ? ਨਿਕਲ, ਤਿੱਤਰ ਹੋ ਇੱਥੋਂ।
ਚਾਚੀ, ਤੂੰ ਚੰਗਾ ਨਹੀਂ ਕਰਦੀ ਮੇਰੇ ਨਾਲ, ਮੈਂ ਤੈਨੂੰ ਇਹ ਦੱਸ ਦਿੰਨੀ ਆ।
ਮੈਂ ਬਹੁਤ ਵਧੀਆ ਕਰਨ ਡਈ ਆ, ਨਿਕਲ ਜਾ। ਤੁਸੀਂ ਤੇ ਮੇਰੇ ਨਾਲ ਬੜੀ ਚੰਗੀ ਕੀਤੀ ਆ, ਆਪਣੀਆਂ ਬੰਦੇ ਨੂੰ ਭੁੱਲ ਜਾਂਦੀਆਂ ਵਾ ਤੇ ਦੂਜੇ ਦੀਆਂ ਚੇਤੇ ਰਹਿ ਜਾਂਦੀਆਂ ਵਾ। ਨਾਲੇ ਤੈਨੂੰ ਵੀ ਪਤਾ ਵਾ, ਨਿਆਣੀ ਨਹੀਂ ਹਾਂ ਤੂੰ, ਜੋ ਕੁਛ ਤੇਰੀ ਮਾਂ ਨੇ ਮੇਰੇ ਨਾਲ ਕੀਤਾ ਵਾ, ਪੁੱਛ ਜਾ ਕੇ ਉਹਨੂੰ।
ਮੰਮੀ, ਹੁਣ ਚੁੱਪ ਕਰਕੇ ਬੈਠੇ ਰਹਿਣਾ ਵਾ, ਉਹ ਕੋਈ ਗੱਲ ਤੇ ਕਰੋ ਮੇਰੇ ਨਾਲ।
ਪ੍ਰੀਤੀ, ਕੀ ਗੱਲ ਕਰਾਂ? ਮੈਂ ਤੇ ਇਹੋ ਸੋਚੀ ਜਾਣ ਡਈ ਆ ਵੀ ਆਖਰ ਤੇਰੇ ਪਿਓ ਨੂੰ ਪਤਾ ਲੱਗਾ ਤੇ ਲੱਗਾ ਕਿੱਦਾਂ? ਮੈਂ ਤੇ ਅਜੇ ਸੋਚਣ ਹੀ ਡਈ ਸੀ ਵੀ ਕਿਸੇ ਤਰੀਕੇ ਜਿਹੇ ਦੇ ਨਾਲ ਨਾਲੇ ਖੁਸ਼ਖਬਰੀ ਦਊਂਗੀ ਤੇ ਨਾਲੇ ਸਾਰੀ ਗੱਲਬਾਤ ਇਹਨਾਂ ਨੂੰ ਦੱਸੂਗੀ, ਪਰ ਜਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਫੋਨ ਤੇ ਪੁੱਛਿਆ ਵੀ ਪ੍ਰੀਤ ਘਰ ਆਈ ਸੀ ਤੇ ਨਾਲ ਹੀ ਫੋਨ ਕੱਟਤਾ। ਪ੍ਰੀਤੀ, ਏਦਾਂ ਤਾਂ ਅਸੀਂ ਚੋਰ ਬਣ ਗਏ ਆ। ਗੁੱਸਾ ਤੇ ਉਹਨਾਂ ਨੂੰ ਵੀ ਫਿਰ ਆਉਣਾ ਹੀ ਆ। ਜਿਹੜੀ ਗੱਲ ਦਾ ਘਰੋਂ ਪਤਾ ਲੱਗਣਾ ਚਾਹੀਦਾ ਸੀ, ਜੇ ਬੰਦੇ ਨੂੰ ਬਾਹਰੋਂ ਪਤਾ ਲੱਗੇ ਤਾਂ ਅਸੀਂ ਤਾਂ ਸਿੱਧੇ ਸਿੱਧੇ ਚੋਰ ਵਾਂ। ਮੈਨੂੰ ਬੜਾ ਡਰ ਲੱਗਣ ਡਿਆ ਪ੍ਰੀਤ। ਹੁਣ ਸਾਡੀਆਂ ਦਿੱਤੀਆਂ ਸਫਾਈਆਂ ਦਾ ਕੋਈ ਫਾਇਦਾ ਨਹੀਂ ਆ। ਅਸੀਂ ਜੋ ਮਰਜ਼ੀ ਕਰ ਲਈਏ, ਜਿੱਦਾਂ ਮਰਜ਼ੀ ਵੀ ਆ। ਮੈਨੂੰ ਇਹ ਗੱਲ ਪਹਿਲਾਂ ਸੋਚਣੀ ਚਾਹੀਦੀ ਸੀ। ਤੇਰੇ ਪਾਪਾ ਨਾਲ ਇਹ ਗੱਲ ਪਹਿਲਾਂ ਕਰ ਦੇਣੀ ਚਾਹੀਦੀ ਸੀ।
ਪਰ ਮੰਮੀ, ਤੁਸੀਂ ਵੀ ਤੇ ਸਹੀ ਟਾਈਮ ਹੀ ਉਡੀਕਣ ਡੇ ਸੀ ਕਿ ਕਦੋਂ ਉਹ ਟਾਈਮ ਆਵੇਗਾ ਤੇ ਮੈਂ ਤੇਰੇ ਡੈਡੀ ਨਾਲ ਗੱਲ ਕਰਾਂਗੀ।
ਡੀਕਨ ਤੇ ਮੈਂ ਜ਼ਰੂਰ ਡਈ ਹਾਂ ਪ੍ਰੀਤ, ਪਰ ਮੈਨੂੰ ਲੱਗਦਾ ਵੀ ਮੈਂ ਲੇਟ ਹੋ ਗਈ।
ਕੀ ਕਰਨਾ ਮੰਮੀ, ਹੁਣ ਤੁਸੀਂ ਤੇ ਆਪਣੇ ਵੱਲੋਂ ਚੰਗਾ ਹੀ ਰਹੇ ਸੀ ਸੋਚਣ। ਮੰਮੀ, ਪਰਸੋਂ ਰਾਤ ਤੁਹਾਡੀ ਡੈਡੀ ਨਾਲ ਗੱਲ ਨਹੀਂ ਨਾ ਹੋਈ?
ਨਹੀਂ ਪ੍ਰੀਤੀ, ਅਸੀਂ ਤੇ ਆਪ ਹੀ ਗੱਲਾਂ ਮਾਰਦੀਆਂ ਰਹੀਆਂ ਕਿੰਨੀ ਰਾਤ ਤੱਕ। ਉਹ ਤੇ ਤੂੰ ਮੈਨੂੰ ਜਾਣ ਲੱਗਿਆ ਦੱਸਿਆ ਸਵੇਰੇ ਵੀ ਮਿਸ ਕਾਲਾਂ ਹੋਈਆਂ ਸੀ।
ਪਰ ਮੰਮੀ, ਇੱਥੇ ਤੇ ਨੌਂ ਮਿੰਟ ਦੀ ਡੈਡੀ ਦੀ ਰਿਸੀਵਿੰਗ ਕਾਲ ਆ ਕਿ ਨੌਂ ਮਿੰਟ ਡੈਡੀ ਨਾਲ ਗੱਲ ਹੋਈ ਆ ਤੁਹਾਡੀ।
ਰਿਸੀਵਿੰਗ ਕਾਲ ਆ?
ਹਾਂ।
ਪਰ ਪ੍ਰੀਤੀ, ਅਸੀਂ ਤੇ ਫੋਨ ਚੁੱਕਿਆ ਨਹੀਂ ਤੇ ਗੱਲ ਕਿੱਥੋਂ ਹੋਣੀ?
ਮੰਮੀ, ਹੁਣ ਮੈਨੂੰ ਸਮਝ ਲੱਗੀ ਜੇ ਕਿ ਮੇਰੇ ਇੱਥੇ ਆਈ ਦਾ ਡੈਡੀ ਨੂੰ ਕਿੱਦਾਂ ਪਤਾ ਲੱਗਾ।
ਕਿੱਦਾਂ ਪਤਾ ਲੱਗਾ ਪ੍ਰੀਤ?
ਮੰਮੀ, ਚਾਚੀ ਗੇਮ ਖੇਡ ਗਈ ਸਾਡੇ ਦੋਵਾਂ ਨਾਲ।
ਪ੍ਰੀਤ, ਮੈਨੂੰ ਕੁਛ ਸਮਝ ਨਹੀਂ ਆਉਂਦਾ ਤੂੰ ਕੀ ਕਹਿਣ ਡਈ ਆ।
ਸਮਝ ਇਹ ਕਿਉਂ ਨਹੀਂ ਆਉਣ ਡਿਆ ਤੁਹਾਨੂੰ? ਨੌਂ ਮਿੰਟ ਦੀ ਰਿਸੀਵਿੰਗ ਕਾਲ ਹੋਈ ਆ ਡੈਡੀ ਦੀ ਤੁਹਾਡੇ ਨਾਲ।
ਪਰ ਅਸੀਂ ਫੋਨ ਚੁੱਕਿਆ ਹੀ ਨਹੀਂ, ਮੇਰੀ ਤੇ ਗੱਲ ਹੀ ਨਹੀਂ ਹੋਈ।
ਮੰਮੀ, ਆਪਾਂ ਤੇ ਦੋਵੇਂ ਜਣੀਆਂ ਅੰਦਰ ਗੱਲਾਂ ਕਰਦੀਆਂ ਸੀ ਨਾ, ਫੋਨ ਕਿਤੇ ਇੱਥੇ ਵੱਜਦਾ ਰਿਹਾ ਡੈਡੀ ਦਾ।
ਹਾਂ।
ਚਾਚੀ ਆਈ ਸੀ ਨਾ ਅੰਦਰ, ਉਹਨੇ ਕੀ ਕੀਤਾ, ਕਿਤੇ ਫੋਨ ਚੁੱਕ ਲਿਆ ਵਾ ਤੇ ਚੁੱਕ ਕੇ ਫੋਨ ਏਦਾਂ ਰੱਖ ਦਿੱਤਾ ਢੋਹ ਦੇ ਉੱਤੇ। ਤਾਂ ਹੀ ਉਹ ਉੱਚੀ ਉੱਚੀ ਕਹਿਣ ਡਈ ਸੀ, ਆਹੇ ਨਾਨੇ ਨੂੰ ਵੀ ਖੁਸ਼ਖਬਰੀ ਦੱਸ ਦਿਓ। ਮੈਂ ਕਿਹਾ ਸੀ ਨਾ ਤੁਹਾਨੂੰ ਕਿ ਚਾਚੀ ਥੋੜੀ ਹੌਲੀ ਬੋਲ, ਤੂੰ ਤੇ ਇੱਦਾਂ ਕਰਨ ਡਈ ਆ ਕਿ ਜਿੱਦਾਂ ਕਿਸੇ ਨੂੰ ਸੁਣਾਉਣ ਡਈ ਆ, ਤੂੰ ਤੇ ਮੇਰੇ ਕੰਨ ਦਾ ਪਰਦਾ ਪਾੜ ਦੇਣਾ ਵਾ। ਉਹ ਫਿਰ ਡੈਡੀ ਨੂੰ ਸੁਣਾਉਣ ਡਈ ਉਹ ਗੱਲਾਂ ਸਾਰੀਆਂ।
ਨਹੀਂ ਨਹੀਂ ਪ੍ਰੀਤੀ, ਏਦਾਂ ਨਹੀਂ ਕਰ ਸਕਦੀ ਤੇਰੀ ਚਾਚੀ।
ਮੰਮ- ਮੰਮੀ, ਆ ਵੇਖ, ਨੌਂ ਮਿੰਟ ਦੀ ਗੱਲ ਹੋਈ ਆ, ਕਿਉਂ ਨਹੀਂ ਤੈਨੂੰ ਮੇਰੇ ਤੇ ਯਕੀਨ ਆਉਣ ਡਿਆ ਵਾ? ਤਾਂ ਹੀ ਉਹ ਆਈ ਸੀ ਸਗਾਤ ਜਿੱਥੇ ਭੇਤ ਲੈਣ।
ਮੇਰਾ ਦਿਲ ਨਹੀਂ ਮੰਨਦਾ ਪ੍ਰੀਤ, ਦਵਿੰਦਰ ਇੰਨੀ ਧੋਖੇਬਾਜ਼ ਨਹੀਂ ਹੋ ਸਕਦੀ।
ਮੰਮੀ, ਬੜੀ ਧੋਖੇਬਾਜ਼ ਆ। ਮੈਂ ਹੁਣ ਤੁਹਾਨੂੰ ਸੱਚੀ ਗੱਲ ਦੱਸਾਂ, ਮੇਰੇ ਤੇ ਗੁੱਸਾ ਨਾ ਹੋਇਓ।
ਹਾਂ। ਹਾਂ ਹਾਂ।
ਹੈਂ, ਤੁਸੀਂ ਮੈਨੂੰ ਗਹਿਣਾ ਦਿੱਤਾ ਸੀ ਨਾ, ਤੇ ਮੈਂ ਚਾਚੀ ਨੂੰ ਫੜਾ ਗਈ ਸੀ, ਤੇ ਹੁਣ ਮੈਂ ਜਦੋਂ ਚਾਚੀ ਕੋਲ ਲੈਣ ਗਈ ਨਾ, ਮੈਨੂੰ ਅਗਲੀ ਨੇ ਡੰਡੇ ਮਾਰ ਕੇ ਭਜਾਇਆ ਵਾ, ਕਹਿੰਦੀ ਦਫਾ ਹੋ ਜਾ ਇੱਥੋਂ। ਆ ਗਈ।
ਪ੍ਰੀਤ, ਕੀ ਕਹਿਣ ਡਈ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਮੰਮੀ, ਦਿਮਾਗ ਤੇ ਸਗੋਂ ਪਹਿਲਾਂ ਖਰਾਬ ਸੀ, ਹੁਣ ਤੇ ਟਿਕਾਣੇ ਆਉਣ ਲੱਗਾ ਸੀ ਮਸਾਂ ਹੀ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੂੰ ਗਹਿਣੇ ਨਾਲ ਕਿਉਂ ਨਹੀਂ ਖੜੇ, ਦਵਿੰਦਰ ਨੂੰ ਕਿਉਂ ਦੇ ਗਈ? ਹਾਂ।
ਮੰਮੀ, ਹੁਣ ਤੱਕ ਤੇ ਮੈਂ ਤੁਹਾਡੇ ਤੋਂ ਪਰਦੇ ਹੀ ਰੱਖਦੀ ਆਈ ਆ, ਤੁਹਾਨੂੰ ਝੂਠ ਬੋਲਦੀ ਰਹੀ ਆ, ਕਦੀ ਤੁਹਾਨੂੰ ਸੱਚ ਨਹੀਂ ਦੱਸਿਆ। ਮੰਮੀ ਵੀ ਕੀ ਸਿਰੇ ਦਾ ਨਸ਼ੇੜੀ ਆ। ਮੰਮੀ, ਤਾਂ ਕਰਕੇ ਮੈਂ ਚਾਚੀ ਨੂੰ ਗਹਿਣੇ ਦੇ ਗਈ ਸੀ ਕਿ ਜੇ ਮੈਂ ਤੁਹਾਨੂੰ ਦੇ ਕੇ ਗਈ ਨਾ ਤੇ ਤੁਹਾਨੂੰ ਪਤਾ ਲੱਗ ਜਾਣਾ, ਤੁਸੀਂ ਕਹਿਣਾ ਇਹਨੇ ਕਿਉਂ ਨਹੀਂ ਗਹਿਣਾ ਖੜਿਆ, ਤੁਸੀਂ ਟੈਨਸ਼ਨ ਜ਼ਿਆਦਾ ਲੈਣੀ ਸੀ। ਤੇ ਮੈਂ ਚਾਚੀ ਨੂੰ ਫੜਾ ਗਈ ਤੇ ਮੰਮੀ, ਚਾਚੀ ਨੇ ਮੇਰੇ ਗਹਿਣੇ ਗਾੜੀ ਗਹਿਣੇ ਪਾ ਦਿੱਤੇ ਆ ਤੇ ਮੈਨੂੰ ਦੱਸਿਆ ਪੁੱਛਿਆ ਕੁਛ ਨਹੀਂ ਆ, ਤੇ ਹੁਣ ਮੈਨੂੰ ਆਂਦੇ ਇੱਥੋਂ ਨਿਕਲ ਜਾ ਜਿਹੜੇ ਪੈਰੀਂ ਆਈ ਆ।
ਪ੍ਰੀਤ, ਹੁਣ ਤੂੰ ਮੈਨੂੰ ਲੈ ਕੇ ਬਹਿਣਾ ਹੀ ਓ। ਉਦਾਂ ਤੇ ਭਾਵੇਂ ਮੈਂ ਚਾਰ ਸਾਲ ਕੱਢ ਹੀ ਜਾਂਦੀ, ਆ ਤੇਰੇ ਪਰਦੇ ਜਿਹੜੇ ਰਹੇ ਆ ਨਾ ਸ਼ੁਰੂ ਤੋਂ, ਇਹਨਾਂ ਨੇ ਤੇ ਮੈਨੂੰ ਕਾਹੇ ਜੋਗੀ ਛੱਡਿਆ ਹੀ ਨਹੀਂ। ਪਰਦੇ ਤੇ ਤੂੰ ਪਹਿਲਾਂ ਹੀ ਮੇਰੇ ਕੋਲੋਂ ਬਥੇਰੇ ਰੱਖ ਲਏ ਸੀ, ਜੇ ਆਪਣਾ ਫਾਹ ਆਪ ਵੱਢ ਹੀ ਲਿਆ ਸੀ ਤੇ ਘੱਟੋ ਘੱਟ ਗਾੜੀ ਤੇ ਮੈਨੂੰ ਸੱਚ ਦੱਸਦੀ। ਗਾੜੀ ਵੀ ਤੇ ਮੇਰੇ ਤੋਂ ਪਰਦੇ ਹੀ ਰੱਖਦੇ ਰਹੀ ਆ ਤੇ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ ਆ।
ਮੰਮੀ, ਮੈਨੂੰ ਆਪ ਨਹੀਂ ਸੀ ਪਤਾ ਪਹਿਲਾਂ ਕਿ ਵਿੱਕੀ ਇੰਨੇ ਨਸ਼ੇ ਕਰਦਾ ਆ।
ਤੇ ਤੂੰ ਵੇਖਿਆ ਕੀ?
ਮੈਨੂੰ
ਤੇ ਵੇਖਿਆ ਕੀ ਸੀ?
ਮੰਮੀ, ਮੈਨੂੰ ਵੀ ਹੁਣ ਹੀ ਪਤਾ ਲੱਗਾ ਆ। ਮੈਂ ਝੂਠ ਨਹੀਂ ਬੋਲਣੀ ਮੰਮੀ, ਸੱਚੀ ਮੈਂ ਸੱਚ ਬੋਲਣ ਡਈ ਆ।
ਪ੍ਰੀਤ, ਤੂੰ ਤੈਨੂੰ ਸਮਝ ਨਹੀਂ ਆ ਤੂੰ ਕੀ ਕਰ ਲਿਆ, ਤੂੰ ਕੀ ਕਰ ਲਿਆ ਪ੍ਰੀਤ। ਤੂੰ ਆਪਣੀ ਜ਼ਿੰਦਗੀ ਦੇ ਨਾਲ ਨਾਲ ਸਾਡਾ ਵੀ ਬੇੜਾ ਗਰਕ ਕਰਤਾ। ਤੂੰ ਕੀ ਕਰ ਲਿਆ ਪ੍ਰੀਤ? ਜੇ ਤੈਨੂੰ ਵਿਆਹ ਬਾਅਦ ਪਤਾ ਲੱਗ ਗਿਆ ਸੀ ਤੇ ਤੂੰ ਉਦੋਂ ਹੀ ਇਹ ਗੱਲ ਨੂੰ ਖੋਲਦੀ ਤੇ ਪਰਦਾ ਕਿਉਂ ਰੱਖਿਆ?
ਮੰਮੀ, ਮੈਂ ਤੁਹਾਡੇ ਕਰਕੇ ਰੱਖਿਆ ਸੀ।
ਮੈਨੂੰ ਤੇ ਪਹਿਲਾਂ ਹੀ ਮਾਰ ਗਈ ਹਾਂ ਤੂੰ, ਮੈਂ ਕਿਹੜੀ ਜੀਂਦਿਆਂ ਚ ਫਿਰਨ ਡਈ ਹਾਂ। ਮੈਂ ਇੱਕ ਵਾਰੀ ਹੋਰ ਮਰ ਜਾਂਦੀ, ਪਰ ਜਿਹੜਾ ਆਹ ਤੂੰ ਮਾਰਿਆ ਈ ਓ ਨਾ, ਇਹ ਕਸੂਤਾ ਮਾਰਿਆ ਈ ਓ, ਹੁਣ ਨੀ ਓ ਮੈਂ ਬਚਣਾ ਪ੍ਰੀਤ।
ਮੈਨੂੰ
ਆ ਤੇਰੇ ਗਮਾਂ ਨੇ ਤੇ ਤੇਰੇ ਪਿਓ ਦੇ ਗੁੱਸੇ ਨੇ ਮੈਨੂੰ ਲੈ ਕੇ ਬਹਿਣਾ ਹੀ ਓ।
ਮੰਮੀ ਮੰਮੀ, ਬਸ ਇਸੇ ਚੱਕਰ 'ਚ ਸੀ ਮੈਂ ਦੱਸਿਆ, ਮੈਨੂੰ ਪਤਾ ਸੀ ਤੁਸੀਂ ਫਿਕਰ ਬੜਾ ਕਰਨਾ ਤੇ ਮੈਂ ਅੰਦਰੇ ਅੰਦਰੇ ਮੰਮੀ ਝੂਰਦੀ ਰਹੀ ਆ।
ਪ੍ਰੀਤ, ਤੂੰ ਬਹੁਤ ਵੱਡੀ ਗਲਤੀ ਕੀਤੀ, ਤੂੰ ਬਹੁਤ ਵੱਡੀ ਗਲਤੀ ਕੀਤੀ ਪ੍ਰੀਤ। ਤੈਨੂੰ ਨਹੀਂ ਪਤਾ ਤੂੰ ਕੀ ਕੀਤਾ, ਜਿਹਦਾ ਹੁਣ ਕੋਈ ਹੱਲ ਵੀ ਨਹੀਂ ਲੱਭਣਾ ਮੇਰੀ ਧੀਏ, ਕੋਈ ਹੱਲ ਨਹੀਂ ਲੱਭਣਾ।
ਮੰਮੀ, ਮੈਂ ਚਾਚੀ ਨਾਲ ਬੜੀਆਂ ਗੱਲਾਂ ਕਰਦੀ ਰਹੀ ਆ, ਚਾਚੀ ਨੂੰ ਕਈ ਗੱਲਾਂ ਮੈਂ ਪੁੱਛੀਆਂ ਵੀ ਆ, ਪਰ ਮੈਨੂੰ ਚਾਚੀ ਨੇ ਸਹੀ ਸਲਾਹ ਨਹੀਂ ਦਿੱਤੀ। ਮੰਮੀ, ਚਾਚੀ ਨੇ ਮੇਰਾ ਬੇੜਾ ਗਰਕ ਕੀਤਾ।
ਉਹ ਤਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੁਨੀਆ ਰੋ ਰੋ ਦਵਾਈਆਂ ਦੇ ਦੇ ਕਹਿੰਦੀ ਕਿ ਆਪਣਾ ਮਾਂ ਪਿਓ ਆਪਣਾ ਹੁੰਦਾ ਵਾ, ਫਿਰ ਤੂੰ ਮੈਨੂੰ ਬਗਾਨੀ ਕਰਕੇ ਚਾਚੀ ਨੂੰ ਆਪਣੀ ਬਣਾਉਣ ਗਈ ਹਾਂ। ਬਣ ਗਈ ਚਾਚੀ ਤੇਰੀ। ਉਹ ਲੋਕ ਵੀ ਕਿਸੇ ਦਾ ਧੀ ਪੁੱਤ ਵੇਖ ਕੇ ਖੁਸ਼ ਹੁੰਦੇ ਹੁੰਦੇ ਆ। ਜੋ ਅਹੀਂ ਆ ਤੇਰੇ ਵਾਸਤੇ ਉਹ ਅਹੀਂ ਰਹਿਣਾ ਸੀ, ਪਰ ਨਾ ਤੂੰ ਸਾਨੂੰ ਛੱਡ ਕੇ ਤੇ ਚਾਚੀ ਨਾਲ ਕਰਦੀ ਰਹੀ ਆਪਣੇ ਦੁੱਖ ਸੁੱਖ। ਪੁੱਤ, ਜੇ ਚਾਚੇ ਤਾਏ ਦੁੱਖ ਸੁੱਖ ਵੰਡਾਉਣ ਜੋਗੇ ਇੰਨੇ ਹੁੰਦੇ ਤੇ ਫਿਰ ਮਾਪਿਆਂ ਨੂੰ ਕੌਣ ਰੋਂਦਾ?
ਮੰਮੀ, ਮੈਂ ਚਾਚੀ ਤੇ ਯਕੀਨ ਕੀਤਾ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਚਾਚੀ ਨੇ ਮੇਰਾ ਯਕੀਨ ਤੋੜਨਾ ਆ।
ਪ੍ਰੀਤ, ਇੱਕ ਵਾਰੀ ਸਾਡੇ ਤੇ ਯਕੀਨ ਕਰਕੇ ਵੇਂਦੀ ਹੈ। ਜੇ ਤੂੰ ਉਦੋਂ ਨਹੀਂ ਯਕੀਨ ਕੀਤਾ ਨਾ ਜਦੋਂ ਮੈਂ ਤੇਰੇ ਤਰਲੇ ਲੈਣੀ ਹਾਂ ਜਾ ਕੇ, ਤੇ ਕਿਤੇ ਹੁਣ ਕਰਕੇ ਵੇਂਦੀ, ਮੈਨੂੰ ਦੱਸਦੀ ਵੀ ਵਿੱਕੀ ਇਹ ਰਾਹ ਤੁਰ ਪਿਆ ਵਾ।
ਮੰਮੀ।
ਨੀ ਸਗਾਤੇ, ਹੁਣ ਤੇ ਤੇਰੇ ਨਾਲ ਇੱਕ ਹੋਰ ਜ਼ਿੰਦਗੀ ਜੁੜੀ ਆ। ਜੇ ਕਿਤੇ ਨਾ ਜੁੜੀ ਹੁੰਦੀ ਤੇ ਮੈਂ ਤੈਨੂੰ ਇਹ ਦਲਦਲ ਦੇ ਵਿੱਚੋਂ ਕੱਢ ਕੇ ਤੇਰਾ ਫਾਹ ਕਿਤੇ ਹੋਰ ਵੱਢ ਦਿੰਦੀ, ਪਰ ਤੂੰ ਤੇ ਮੈਨੂੰ ਆਪਣੀ ਮਾਂ ਕਦੀ ਸਮਝਿਆ ਹੀ ਨਹੀਂ ਆ। ਸਾਰੀ ਉਮਰ ਮੇਰੇ ਚੋਂ ਪਰਦੇ ਹੀ ਰੱਖ ਰੱਖ ਮਰ ਚੱਲੀ ਆ। ਅਜੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਪਰਦੇ ਰੱਖੇ ਹੋਣੇ ਆ। ਲੋਕਾਂ ਦੇ ਤੇ ਪੈਰਾਂ ਤੇ ਕੁਹਾੜਾ ਵੱਜਦਾ ਵਾ। ਪ੍ਰੀਤ, ਤੂੰ ਤੇ ਕੁਹਾੜੇ ਤੇ ਛਾਲ ਮਾਰਤੀ ਆ, ਤੂੰ ਕਦੀ ਸਾਨੂੰ ਆਪਣੇ ਸਮਝਿਆ ਹੀ ਨਹੀਂ ਆ। ਤੇ ਰਹੀ ਗੱਲ ਨਸ਼ੇੜੀਆਂ ਦੀ, ਇਹਨਾਂ ਅਮਲੀਆਂ ਦਾ ਤੇ ਪਲ ਦਾ ਭਰੋਸਾ ਨਹੀਂ ਆ ਵੀ ਇਹਨਾਂ ਨੇ ਕਿੱਥੇ ਮਰ ਜਾਣਾ ਵਾ। ਤੂੰ ਤੇ ਆਪਣੇ ਨਾਲ ਨਾਲ ਨਾ ਆਪਣੇ ਪਿਓ ਦੀਆਂ ਨਜ਼ਰਾਂ 'ਚ ਮੈਨੂੰ ਵੀ ਝੂਠੀ ਕਰ ਦਿੱਤਾ ਵਾ।
ਮੰਮੀ, ਤੁਸੀਂ ਮੇਰੇ ਤੇ ਯਕੀਨ ਤੇ ਕਰਨਾ ਨਹੀਂ ਆ, ਪਰ ਅੱਜ ਮੈਂ ਤੁਹਾਨੂੰ ਸਾਰੀਆਂ ਸੱਚੀਆਂ ਸੱਚੀਆਂ ਗੱਲਾਂ ਦੱਸ ਦੇਣੀਆਂ, ਕਿਸੇ ਗੱਲ ਦਾ ਕੋਈ ਪਰਦਾ ਨਹੀਂ ਰੱਖਣਾ। ਮੰਮੀ, ਮੈਂ ਚਾਚੀ ਨੂੰ ਆਪਣੀ ਸਹੇਲੀ ਸਮਝਦੀ ਰਹੀ ਆ, ਉਹਦੇ ਨਾਲ ਹਰੇਕ ਗੱਲ ਕਰਦੀ ਰਹੀ ਆ, ਪਰ ਮੰਮੀ ਚਾਚੀ ਨੇ ਮੇਰੇ ਨਾਲ ਬੜਾ ਵੱਡਾ ਧੋਖਾ ਕੀਤਾ ਵਾ। ਚਾਚੀ ਨੂੰ ਮੈਂ ਕਈ ਗੱਲਾਂ ਪੁੱਛਣੀਆਂ ਤੇ ਚਾਚੀ ਨੇ ਹੀ ਮੇਰੀ ਭੱਜਣ ਵਿੱਚ ਹੈਲਪ ਕੀਤੀ ਆ। ਚਾਚੀ ਕਹਿੰਦੀ ਕੋਈ ਗੱਲ ਨਹੀਂ, ਫਿਰ ਕੀ, ਕੁੜੀਆਂ ਭੱਜ ਹੀ ਜਾਂਦੀਆਂ ਵਾ। ਮੰਮੀ, ਉਹਨੇ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ ਆ। ਰਾਜਵਿੰਦਰ ਵੱਲੋਂ ਤੁਸੀਂ ਕਹਿੰਦੇ ਸੀ ਨਾ, ਚਾਚੀ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਰਾਜਵਿੰਦਰ ਦਾ ਨਾਂ ਲਾ ਕੇ ਜਾਈਂ ਤਾਂ ਕਿ ਜਿੰਨੀ ਵੀ ਬਦਨਾਮੀ ਮਿਲਣੀ ਹੋਊਗੀ ਉਹਨੂੰ ਬਦਨਾਮੀ ਮਿਲੂਗੀ, ਸਾਰਾ ਕਸੂਰ ਉਹਦੇ ਤੇ ਆਊਗਾ। ਪਰ ਮੰਮੀ, ਰਾਜਵਿੰਦਰ ਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਸੀ ਪਤਾ, ਇਹਨੇ ਮੈਨੂੰ ਕਿਹਾ ਸੀ ਘਰੋਂ ਭੱਜ ਜਾ।
ਅੱਛਾ, ਜੇ ਇਹ ਗੱਲ ਆ ਨਾ ਤੇ ਚੱਲ ਮੇਰੇ ਨਾਲ। ਅੱਜ ਇਹਦੇ ਨਾਲ ਵੀ ਮੈਂ ਦੋ ਹੱਥ ਕਰ ਹੀ ਲੈਣੀ ਆ। ਜਦੋਂ ਤੇਰੀ ਜ਼ਿੰਦਗੀ ਬਰਬਾਦ ਕਰਤੀ ਤੇ ਪਿੱਛੇ ਰਹਿ ਕੇ ਗਿਆ।
ਮੰਮੀ, ਮੈਂ ਇਹਨੂੰ ਇਹ ਵੀ ਕਿਹਾ ਸੀ, ਮੇਰੀ ਗੱਲ ਤੇ ਸੁਣ ਕੇ ਜਾਓ ਮੰਮੀ।
ਚੱਲ ਮੇਰੇ ਨਾਲ ਤੁਰ।
ਮੰਮੀ, ਮੈਂ ਚਾਚੀ ਨੂੰ ਇਹ ਵੀ ਕਿਹਾ ਸੀ ਕਿ ਮੈਂ ਹੁਣ ਇਸ ਬੱਚੇ ਨੂੰ ਜਨਮ ਨਹੀਂ ਦਊਂਗੀ ਵੀ, ਪਰ ਚਾਚੀ ਨੇ ਮੈਨੂੰ ਕਿਹਾ ਸੀ ਕਿ ਆਪਣੀ ਮੰਮੀ ਨਾਲ ਕੋਈ ਗੱਲ ਨਹੀਂ ਕਰਨੀ ਵਿੱਕੀ ਦੇ ਬਾਰੇ, ਕਿ ਉਹ ਨਸ਼ੇੜੀ ਆ ਜਾਂ ਉਹ ਨਸ਼ੇ ਪੱਤੇ ਕਰਦਾ ਵਾ, ਸਾਰਾ ਕੁਝ ਚੁੱਪ ਹੀ ਰਹਿ, ਸਾਰਾ ਕੁਝ ਠੀਕ ਹੋ ਜਾਣਾ। ਮੰਮੀ, ਚਾਚੀ ਨੇ ਮੈਂ ਨਾ
ਹੁਣ ਰੋਣ ਡਈ ਆ, ਇੰਨਾ ਵਿਸ਼ਵਾਸ ਉਹਦੇ ਤੇ ਕਰ ਲਿਆ। ਮੈਂ ਮਾੜੀ ਹਾਂ? ਮਾਂ ਹਾਂ ਮੈਂ ਤੇਰੀ, ਤੇਰਾ ਬੁਰਾ ਚਾਹੁੰਦਾ ਸੀ ਮੈਂ? ਉਹ ਬਗਾਨੀ ਜਨਾਨੀ ਉਹਨਾਂ ਇੰਨੀਆਂ ਗੱਲਾਂ ਕਰ ਲੈਂਦੀ ਰਹੀ ਤੇ ਮੈਨੂੰ ਤੂੰ ਬਗਾਨੀ ਕਰਤਾ।
ਮੰਮੀ, ਮੰਮੀ, ਇਹ ਕਿ ਮੇਰੇ ਤੋਂ ਗਲਤੀ ਹੋਈ ਬੜੀ ਵੱਡੀ, ਮੈਂ ਜਿਹੜਾ ਉੱਤੇ ਯਕੀਨ ਕੀਤਾ ਆ।
ਪ੍ਰੀਤੀ, ਤੈਨੂੰ ਪਤਾ ਹੀ ਨਹੀਂ ਇਹ ਗਲਤੀ ਕਿੱਡੀ ਵੱਡੀ ਕਰ ਲਈ ਆ ਤੇ ਇਹਦਾ ਅੰਜਾਮ ਕੀ ਹੋਣਾ ਵਾ, ਉਹ ਤਾਂ ਬਾਅਦ ਚ ਪਤਾ ਲੱਗੂ। ਤੂੰ ਪਹਿਲੇ ਨਾਲ ਚੱਲ ਮੇਰੇ। ਦਵਿੰਦਰ, ਨਹੀਂ ਦਵਿੰਦਰੇ,
ਨੀ ਕੀ ਗੱਲ ਹੋਈ ਆ?
ਤੂੰ ਆ ਚੰਗੀ ਨਹੀਂ ਕੀਤੀ।
ਕਿਉਂ, ਕੀ ਕਰਤਾ ਮੈਂ?
ਜੇ ਰੱਬ ਨੇ ਤੇਰੇ ਘਰ ਇੱਕ ਧੀ ਦਿੱਤੀ ਹੁੰਦੀ ਨਾ, ਇੱਕ ਧੀ ਦਿੱਤੀ ਹੁੰਦੀ ਤੇ ਤੂੰ ਇਹੋ ਜਿਹੀ ਪੁੱਠੀਆਂ ਮੱਤਾਂ ਦੇਣੀਆਂ ਸੀ ਕੁੜੀ ਨੂੰ? ਜੇ ਉਹ ਸਹੇਲੀ ਭੈਣ ਸਮਝ ਕੇ ਤੇਰੇ ਨਾਲ ਸਾਰੀਆਂ ਗੱਲਾਂ ਕਰਦੀ ਰਹੀ ਆ ਤੇ ਤੂੰ ਕੀ ਆਪਣਾ ਦਿਮਾਗ ਵਰਤਿਆ, ਕੀ ਅਕਲ ਦਾ ਕੰਮ ਕੀਤਾ?
ਕੀ ਮੈਨੂੰ ਪੁੱਠੀ ਮੱਤ ਦੇਤੀ ਆ?
ਮੰਮੀ, ਚਾਚੀ ਤੇ ਮੈਨੂੰ ਇਹ ਕਹਿੰਦੀ ਸੀ ਕੋਈ ਗੱਲ ਨਹੀਂ ਤੂੰ ਭੱਜ ਜਾ, ਕੋਈ ਗੱਲ ਨਹੀਂ, ਕੁੜੀਆਂ ਤੇ ਭੱਜ ਹੀ ਜਾਂਦੀਆਂ ਹੁੰਦੀਆਂ, ਤੇ ਰਹੀ ਗੱਲ ਮਾਂ ਪਿਓ ਨੂੰ ਮਨਾਉਣ ਦੀ, ਟਾਈਮ ਪੈ ਕੇ ਸਾਰਾ ਕੁਝ ਵੀ ਠੀਕ ਹੋ ਜਾਂਦਾ, ਤੇ ਤੇਰੇ ਮਾਂ ਪਿਓ ਨੂੰ ਤੇ ਮੈਂ ਝੱਟ ਏਦਾਂ ਕਰਕੇ ਮਨਾ ਲੂੰਗੀ। ਕਿਉਂ ਚਾਚੀ, ਤੂੰ ਕਹਿੰਦੀ ਨਹੀਂ ਸੀ ਹੁੰਦੀ ਆਹ ਗੱਲਾਂ?
ਨੀ ਬੱਲੇ ਤੇਰੇ, ਅੱਜ ਤੈਨੂੰ ਮਾਂ ਦਾ ਹੇ ਜਾਗ ਪਿਆ। ਅੱਜ ਚਾਚੀ ਮਾੜੀ ਹੋ ਗਈ। ਨੀ ਜਿੱਦਣ ਇੱਥੇ ਆਣ ਕੇ ਤਰਲੇ ਲੈਂਦੀ ਹਾਂ, ਹਾਏ ਚਾਚੀ ਮੈਂ ਮਰ ਜਾਣਾ ਮੁੰਡੇ ਤੋਂ ਬਗੈਰ, ਮੇਰਾ ਉਹਦੇ ਨਾਲ ਇੱਕ ਵਾਰੀ ਮੇਲ ਕਰਾ ਦੇ। ਅੱਜ ਚਾਚੀ ਤੈਨੂੰ ਭੁੱਲ ਗਈ ਆ, ਅੱਜ ਤੂੰ ਮਾਂ ਦੀ ਹੇਜਲੀ ਬਣ ਗਈ ਤੂੰ।
ਤੇ ਚਾਚੀ।
ਦਵਿੰਦਰ, ਸ਼ਰਮ ਨਹੀਂ ਆਉਂਦੀ?
ਜੇ ਉਹ ਨਿਆਣੀ ਸਿਆਣੀ ਸੀ, ਉਹ ਇੰਨੀ ਗੱਲ ਤੈਨੂੰ ਕਹਿੰਦੀ ਰਹੀ ਤੇ ਤੂੰ ਗਾੜੀਓ ਕੀ ਕਰਤੂਤ ਕੀਤੀ? ਤੇਰੇ ਤੇ ਇਹ 'ਚ ਫਰਕ ਕੀ ਰਹਿ ਗਿਆ ਫਿਰ? ਮੰਨ ਲਾ ਤੇਰੀ ਕੁੜੀ ਕੱਲ ਨੂੰ ਕਹਿੰਦੀ ਕਿ ਮੰਮੀ ਮੈਂ ਇੱਥੇ ਕਰਾਉਣਾ ਜਾਂ ਇਹਦੇ ਨਾਲ ਭੱਜ ਜਾ, ਤੇ ਤੂੰ ਭਜਾ ਦਿੰਦੀ?
ਨੀ ਰਾਤ ਦਿਨ ਇਹਨੇ ਤੇ ਬੂਹੇ ਤੋੜ ਤੋੜ ਖਾ ਲਏ ਸੀ। ਚਾਚੀ ਮੈਂ ਤੇ ਮੁੰਡੇ ਤੋਂ ਬਗੈਰ ਮਾਰ ਹੀ ਜਾਣਾ ਵਾ। ਤੇ ਅੱਜ ਅੱਜ ਵੇਖ ਤੂੰ ਕਿੱਦਾਂ ਮਾਂ ਦੀ ਬੋਲੀ ਬੋਲਦੀ ਆ। ਖਬਰਦਾਰ ਜੇ ਮੇਰੇ ਘਰ ਆਣ ਕੇ ਰੌਲਾ ਪਾਇਆ ਤੇ।
ਦਵਿੰਦਰ, ਚੰਗੀ ਨਹੀਂ ਕੀਤੀ ਤੂੰ।
ਤੂੰ
ਜੇ ਤੇਰੇ ਗੁਆਂਢ ਆਏ ਸੀ ਨਾ ਤੇ ਆਪਣਿਆਂ ਤੋਂ ਵੱਧ ਕੇ ਕੀਤਾ ਤੇਰੇ ਨਾਲ। ਆ ਤੂੰ ਆਪਣੀ ਕਰਤੂਤ ਵੇਖ ਲੈ ਕੀ ਕੀਤੀ। ਮੈਨੂੰ ਇਹ ਦੱਸ ਵੀ ਅਸੀਂ ਤੇਰਾ ਕੀ ਮਾੜਾ ਕੀਤਾ ਸੀ?
ਨੀ ਪੁੱਛ ਆਪਣੀ ਧੀ ਨੂੰ, ਹੁਣੇ ਮੈਂ ਜਾਂਦੀ ਨੂੰ ਇਹ ਗੱਲ ਕਹੀ ਸੀ ਵੀ ਬੰਦਾ ਆਪਣੀਆਂ ਗੱਲਾਂ ਤੇ ਭੁੱਲ ਜਾਂਦਾ ਤੇ ਦੂਜੇ ਦੀਆਂ ਯਾਦ ਰੱਖਦਾ ਵਾ, ਤੇ ਮੈਨੂੰ ਲੱਗਦਾ ਤੂੰ ਵੀ ਭੁੱਲ ਗਈ ਆ।
ਅੱਛਾ, ਤੇ ਫਿਰ ਤੂੰ ਦੱਸ ਦੇ ਕੀ ਮਾੜਾ ਕੀਤਾ ਸੀ ਤੇਰਾ?
ਨੀ ਮਾੜਾ ਤੂੰ ਚੰਗਾ ਵੀ ਕੀ ਕੀਤਾ ਸਾਡੇ ਨਾਲ? ਅਸੀਂ ਸਾਰੀ ਉਮਰ ਦੀ ਕਮਾਈ ਮਿਹਨਤ ਦੀ ਜਿਹੜੀ ਅਸੀਂ ਉਹ ਕੋਠੀ ਤੇ ਲਾਤੀ, ਨੀ ਅੱਜ ਕੋਈ ਉਹ ਫ੍ਰੀ ਚ ਲੈਣ ਨੂੰ ਤਿਆਰ ਨਹੀਂ ਆ। ਤੇ ਜੇ ਅਸੀਂ ਉਹ ਕਲਹਿਣੇ ਕੋ ਰਾਹ ਮੰਗਿਆ ਵੀ ਸਾਨੂੰ ਰਾਹ ਦੇ ਦੇ ਥੋੜਾ, ਉਹਨੇ ਸਾਡੇ ਗੇਟ ਦੇ ਮੂਹਰੇ ਕੰਧ ਕਰਤੀ। ਨੀ ਬੇੜਾ ਤੇ ਉਹਦਾ ਵੀ ਗਰਕ ਹੋਣਾ ਵਾ। ਤੇ ਜੇ ਮੈਂ ਤੇਰੇ ਤਰਲੇ ਮਾਰੇ ਵੀ ਭੈਣੇ ਮੈਨੂੰ ਲੰਘਣ ਜੋਗਾ ਹੀ ਰਾਹ ਦੇ ਦੇ, ਪਰ ਨਾ ਤੂੰ ਸਾਫ਼ ਮਨਾ ਕਰਤਾ। ਨੀ ਤੂੰ ਰਾਹ ਤੇ ਕੀ ਦੇਣਾ ਸੀ, ਤੂੰ ਤੇ ਘਰ ਚੋਂ ਲੰਘਣਾ ਹੀ ਸਾਡਾ ਬੰਦ ਕਰਤਾ, ਤੇ ਤਾਂ ਕਰਕੇ ਇੱਥੇ ਕਿਰਾਏ ਤੇ ਰਹਿਣ ਲੱਗੀ ਮੈਂ। ਨੀ ਜਦੋਂ ਮੈਂ ਘਰ ਦਾ ਕਿਰਾਇਆ ਦਿੰਨੀ ਆ ਨਾ, ਤੇ ਮੈਂ ਤੁਹਾਨੂੰ ਦੋਵਾਂ ਪਰਿਵਾਰਾਂ ਨੂੰ ਬਦਦੁਆਵਾਂ ਦਿੰਨੀ ਆ ਵੀ ਮੇਰਾ ਉਹ ਘਰ ਖਾਲੀ ਪਿਆ ਤੇ ਮਹੀਨੇ ਦੇ ਮਹੀਨੇ ਮੈਂ ਇੱਥੇ ਕਿਰਾਇਆ ਦੇਣ ਡਈ ਆ। ਕਾਹਦਾ ਕਰਕੇ? ਤੁਹਾਡਾ ਕਰਕੇ ਤੇ ਕੋਈ ਚਵਲ ਦਾ ਕਰਕੇ ਜਿਹਨੇ ਸਾਡਾ ਰਸਤਾ ਹੀ ਬੰਦ ਕਰਤਾ। ਨਹੀਂ ਤੇ ਮੈਨੂੰ ਕੀ ਲੋੜ ਸੀ ਤੇਰੇ ਤਰਲੇ ਮਾਰਨ ਦੀ? ਤੇ ਅਜੇ ਤੂੰ ਆਨੀ ਆ ਮੈਨੂੰ ਮੇਰੀ ਧੀ ਨੂੰ ਫਸਾਤਾ, ਮੈਂ ਤੇ ਜਿੱਥੇ ਹੋਊਗਾ ਤੈਨੂੰ ਠੋਕੂੰਗੀ ਤੇ ਠੋਕਣਾ ਵੀ ਆ।
ਪਰ ਚਾਚੀ, ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਮੈਂ ਤੇ ਤੇਰੇ ਤੇ ਪੂਰਾ ਯਕੀਨ ਕਰਦੀ ਰਹੀ ਆ ਨਾ।
ਨੀ ਤੇਰਾ ਕਸੂਰ ਇਹ ਹੀ ਕਿ ਤੂੰ ਇਹਦੀ ਧੀ ਹੀ, ਮੈਂ ਤਾਂ ਤੇਰੇ ਕੋਲ ਬਦਲਾ ਲਿਆ।
ਦਵਿੰਦਰ, ਹਾਂ ਗੱਲ ਤੂੰ ਆਪਣੇ ਢਿੱਡ 'ਚ ਹੀ ਰੱਖ ਛੱਡੀ। ਜੇ ਮੇਰੇ ਨਾਲ ਕੀਤੀ ਹੁੰਦੀ ਤੇ ਸ਼ਾਇਦ ਅਸੀਂ ਇਹ ਮਸਲੇ ਦਾ ਕੋਈ ਹੱਲ ਕੱਢ ਲੈਂਦੇ।
ਬੱਲੇ ਨੀ ਪਾਲੀਏ, ਨਾਲੇ ਚੋਰ ਤੇ ਨਾਲੇ ਚਤਰ। ਨੀ ਮਸਲੇ ਪਾਓ ਵੀ ਤੁਸੀਂ ਤੇ ਹੱਲ ਵੀ ਤੁਸੀਂ ਕਰੋ। ਨੀ ਕਰ ਉਹ ਵੇਲਾ ਚੇਤੇ ਜਦੋਂ ਤੇਰੇ ਪੈਰਾਂ ਤੇ ਚੁੰਨੀ ਰੱਖੀ ਸੀ, ਤਿੰਨਾਂ ਜਾਣੇ ਅਸੀਂ ਗਿੜਗੜਾਏ ਹਾਂ ਵੀ ਸਾਨੂੰ ਇਸ ਘਰ ਚੋਂ ਕੱਢਣ ਨੂੰ ਨਾ ਮਜਬੂਰ ਕਰ, ਪਰ ਤੇਰੇ ਤੇਰੇ ਕੰਨ ਤੇ ਤੇ ਜੂੰ ਨਾ ਸਰਕੀ। ਸਾਨੂੰ ਵੀ ਉਹ ਵੇਲਾ ਯਾਦ ਆ। ਤੇ ਤੇਰੇ ਨਾਲ ਤੇਰੀ ਧੀ ਨਾਲ ਮੈਂ ਕਿਉਂ ਨਾ ਮਾੜਾ ਕਰਦੀ? ਮੈਂ ਕਰਨਾ ਹੀ, ਮੇਰੇ ਦਿਲ 'ਚ ਲਾਂਬੂ ਉੱਠਦੇ ਸੀ ਜਦੋਂ ਮੈਂ ਉਹ ਘਰ ਨੂੰ ਵੇਂਦੀ ਹਾਂ ਆਪਣੇ ਨੂੰ।
ਦਵਿੰਦਰ, ਤੂੰ ਇੱਕ ਘਰ ਦੇ ਪਿੱਛੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕਰਤੀ। ਨੀ ਐਡੀ ਪਾਪਨ ਤੂੰ।
ਪਾਲੀ, ਹਾਂ ਗਲਤੀ ਨਾ ਕਰੀ, ਤੂੰ ਮੇਰੇ ਘਰ ਆਣ ਕੇ ਮੇਰੇ ਤੇ ਹੱਥ ਚੁੱਕਣ ਲੱਗੀ ਆ। ਹੁਣੇ ਮੈਂ ਥਾਣੇ ਲਾਤਾ ਨਾ ਫੋਨ, ਦੋਵਾਂ ਮਾਵਾਂ ਧੀਆਂ ਨੂੰ ਚੁਕਾ ਦੂੰਗੀ ਵੀ ਮੈਨੂੰ ਘਰ ਆਣ ਕੇ ਧਮਕੀਆਂ ਦੇਣ ਡਈਆਂ ਵਾ। ਠੀਕ ਆ? ਨੀ ਤੂੰ ਭੁੱਲ ਗਈ, ਹੁਣ ਤੇਰੀ ਮੈਂ ਸੇਵਾ ਕਰਕੇ ਇੱਥੇ ਤੈਨੂੰ ਕੱਢਿਆ ਤੇ ਤੂੰ ਆਪਣੀ ਮਾਂ ਨੂੰ ਲੈ ਕੇ ਆ ਗਈ ਆ। ਨੀ ਮੈਂ ਤੇ ਜਿੱਥੇ ਤੱਕ ਹੋਇਆ ਤੈਨੂੰ ਠੋਕੂੰਗੀ ਤੇ ਠੋਕਣਾ ਵੀ ਓ। ਬੰਦਿਆਂ ਵਾਂਗੂ ਨਿਕਲ ਜਾ ਮੇਰੇ ਘਰੋਂ। ਮਾਵਾਂ ਧੀਆਂ ਆਈਆਂ ਵੱਡੀਆਂ ਤੇ ਮੱਤਾਂ ਦੇਣ ਵਾਲੀਆਂ ਮੈਨੂੰ, ਨਾਲੇ ਚੋਰ ਨਾਲੇ ਚਤਰ, ਘਰ ਆਣ ਕੇ ਧਮਕੀਆਂ ਦੇਣ ਡੀਆਂ ਤੁਸੀਂ ਮੈਨੂੰ।
ਵੇਖ ਲਈ ਇਹ ਦੁਨੀਆ, ਐਦਾਂ ਦੀ ਹੁੰਦੀ ਹੈ ਦੁਨੀਆ, ਆਪਣਾ ਮਾਂ ਪਿਓ ਛੱਡ ਕੇ ਹੋਰ ਦਸ ਲੋਕਾਂ ਨੂੰ।
ਮੰਮੀ ਮੰਮੀ, ਮੈਨੂੰ ਨਹੀਂ ਸੀ ਪਤਾ ਕਿ ਚਾਚੀ ਮੇਰੇ ਨਾਲ ਏਦਾਂ ਕਰੂਗੀ। ਕੋਈ ਨਹੀਂ ਚਾਚੀ, ਸਾਰੀਆਂ ਤੇਰੇ ਅੱਗੇ ਆਉਣੀਆਂ।
ਨੀ ਬੱਲੇ ਨੀ ਤੇਰੇ, ਤੁਸੀਂ ਮੇਰੇ ਨਾਲ ਘੱਟ ਕੀਤੀਆਂ ਨੀ, ਹੁੱਦਾਂ ਬਲਦੀਆਂ ਹੁੱਦਾਂ ਮੈਨੂੰ ਵੇਖ ਕੇ। ਕਿਰਾਇਆ ਦੇਣਾ ਸੌਖਾ ਨਹੀਂ, ਨਿਕਲ ਜਾ ਤੂੰ। ਹੋਰ ਨਾ ਸੁਣ ਲਿਆ ਮੇਰੇ ਕੋਲ ਕੁਛ। ਆਈਆਂ ਵੜੀਆਂ ਭਲੀਆਂ ਮਾਨਸਾਂ।